ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ। ਤੇ ਬਾਈ ਅੱਜ ਆਪਣੇ ਕੋਲੇ ਟਰੈਕਟਰ ਆਇਆ ਪਚਵੰਜਾ ਸੱਠ, ਜਿਹੜਾ ਕਿ ਬਾਈ ਉੱਪਰੋਂ ਦੇਖ ਲਓ ਤੁਸੀਂ ਕੀ ਕਿੱਦਾਂ ਦਾ ਹੋਇਆ ਪਿਆ ਹਨਾ। ਇਹ ਆਪਾਂ ਕਰਾਂਗੇ ਜੀ ਪੇਂਟ ਇਹਨੂੰ ਟੂ ਕੇ। ਤੇ ਦੇਖ ਸਕਦੇ ਹੋ ਵੀਰੇ ਟਰੈਕਟਰ ਦੀ ਕਿੰਨੀ ਹਾਲਤ ਖਰਾਬ ਆ, ਤੇ ਆਪਾਂ ਇਹਨੂੰ ਪੇਂਟ ਕਰਾਂਗੇ। ਤੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਜਿਹੜਾ ਕੋਈ ਵੀਰ ਦੇ ਕੋਲੇ ਟਰੈਕਟਰ ਹੈਗਾ ਜਿਹੜਾ ਇਦਾਂ ਦਾ ਹੋਇਆ ਹੋਇਆ ਨਾ ਫਾਰਮ ਟਰੈਕ, ਜਿਹਦੇ ਕੋਲੇ ਹੈਗਾ ਬਾਈ ਕੋਲੇ, ਉਹ ਆਪਣੇ ਨਾਲ ਕਾਲ ਤੇ ਗੱਲ ਕਰੋ ਜੀ। ਤੇ ਉਸ ਤੋਂ ਬਾਅਦ ਤੁਸੀਂ ਦਿਖਾਉਣਾ ਤੁਹਾਨੂੰ ਮਰਗਾੜ ਦੇ ਮਰਗਾੜ ਵੀ ਬਹੁਤ ਜ਼ਿਆਦਾ ਖਰਾਬ ਨੇ ਬਾਈ। ਤੇ ਦੇਖ ਸਕਦੇ ਹੋ ਤੁਸੀਂ ਮਰਗਾੜ ਬਹੁਤ ਜ਼ਿਆਦਾ ਖਰਾਬ ਨੇ, ਤੇ ਆਪਾਂ ਇਹ ਵੀ ਤਿਆਰ ਕਰਨਾ, ਟੂ ਕੇ ਪੇਂਟ ਕਰਨਾ ਬਾਈ। ਤੇ ਤੁਹਾਨੂੰ ਵੀਡੀਓ ਪਾਵਾਂਗੇ ਇਸ ਤੋਂ ਬਾਅਦ ਇੱਕ ਹੋਰ ਜਦੋਂ ਇਹ ਤਿਆਰ ਹੋ ਗਿਆ। ਹੁਣ ਇਹ ਆਪਣੇ ਕੋਲੇ ਆਇਆ ਆਇਆ ਇਹ ਵੀ ਬੜੀ ਦੂਰ ਤੋਂ ਆ। ਤੇ ਦੇਖ ਸਕਦੇ ਹੋ ਤੁਸੀਂ ਇਹ ਆਇਆ ਜੀ ਜਾਖੜ ਤੋਂ, ਹਰਿਆਣੇ ਚੋਂ ਆਇਆ ਜੀ ਇਹ ਟਰੈਕਟਰ। ਦੇਖ ਸਕਦੇ ਹੋ ਟਰੈਕਟਰ ਦੀ ਹਾਲਤ ਕਿੱਦਾਂ ਦੀ ਹੋਈ ਵੀ ਹੈ ਹਨਾ ਜੀ। ਇਹ ਹੋ ਜਾਂਦੇ ਨੇ ਹਨਾ ਜੀ, ਇੱਥੋਂ ਐ ਐ ਜੇ ਹੋ ਜਾਂਦਾ ਹੁੰਦਾ ਜੀ ਫਾਰਮ ਟਰੈਕ। ਬਾਕੀ ਦੱਸੋ ਵੀਰੇ ਜਿਨ੍ਹਾਂ ਨੂੰ ਪਤਾ ਵੀ ਫਾਰਮ ਟਰੈਕ ਇਦਾਂ ਦਾ ਹੋ ਜਾਂਦਾ ਹਨਾ, ਕਮੈਂਟ ਕਰਕੇ ਦੱਸ ਦਿਓ। ਤੇ ਪਤਾ ਹੀ ਹੈ ਬਾਕੀ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਕੋਲ ਟਰੈਕਟਰ ਫਾਰਮ ਟਰੈਕ ਸੱਠ ਹੋਣਾਗਾ ਜਾਂ ਪਚਵੰਜਾ ਹੋਣਾ ਹਨਾ, ਸੱਠ ਸੱਠ ਪੰਜਾਹ ਹੋਣਾ, ਵੀ ਉਹ ਇੱਥੋਂ ਪ੍ਰੋਬਲਮ ਆ ਜਾਂਦੀ ਹੈ ਜੀ ਕਈ ਵਾਰੀ ਟਰੈਕਟਰ ਦੇ। ਤੇ ਦੇਖ ਸਕਦੇ ਹੋ ਟਰੈਕਟਰ ਹੋਰ ਵੀ ਹੈਗੇ ਆਪਣੇ ਕੋਲੇ। ਤੇ ਆਪਾਂ ਵੀਰੇ ਇੱਥੇ ਕਰਦੇ ਆ ਮੋਡੀਫਾਈ ਟਰੈਕਟਰ, ਪੇਂਟ ਕਰਦੇ ਆ, ਜੋ ਕਿ ਆਪਣਾ ਹੈਗਾ ਪਿੰਡ Sanghera, ਜ਼ਿਲ੍ਹਾ ਬਰਨਾਲਾ। ਤੇ ਕਾਲ ਕਰੋ ਜੀ, ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਚੌਵੀ ਉਨਾਨਵੇਂ ਦੋ ਛਪੰਜਾ। ਤੇ ਰਿਮਾਂ ਦੀ ਹਾਲਤ ਦੇਖ ਲਓ ਜੀ, ਆ ਜਿਹੜੀ ਕੋਰਾਂ ਹੈਗੀਆਂ ਨੇ ਇਹ ਵੀ ਕਰਨ ਵਾਲੀਆਂ ਨੇ ਹਨਾ ਜੀ। ਦੇਖ ਸਕਦੇ ਹੋ ਤੁਸੀਂ, ਸਾਰਾ ਟਰੈਕਟਰ ਤੁਹਾਨੂੰ ਦਿਖਾਤਾ ਜੀ A to Z। ਤੇ ਮੁੜ ਕੇ ਤੁਹਾਨੂੰ ਪਾਵਾਂਗੇ ਇੱਕ ਵੀਡੀਓ ਹੋਰ, ਵੀਡੀਓ ਤੁਹਾਨੂੰ ਇਹਨੂੰ ਨਵਾਂ ਬਣਾ ਕੇ ਜਮਾ ਬਿਲਕੁਲ ਸਹੀ, ਫੇਰ ਤੁਹਾਨੂੰ ਇੱਕ ਹੋਰ ਵੀਡੀਓ ਪਾਣੀ ਹੈ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਫੋਲੋ ਕਰ ਲਓ ਬਾਈ। ਤੇ ਆਹ ਮੁੰਡਾ ਲੱਗਿਆ ਹੋਇਆ ਆਪਣਾ ਖੋਲਣ ਨਟ ਇਹਦੇ, ਦੇਖ ਸਕਦੇ ਹੋ ਬਾਈ ਕਿੰਨੀ ਹਾਲਤ ਖਰਾਬ ਆ ਹਨਾ। ਤੇ ਨੰਬਰ ਹੈਗਾ ਆਪਣਾ, ਇੱਕ ਵਾਰੀ ਫੇਰ ਤੋਂ ਦੁਬਾਰਾ ਬੋਲਦੇ ਨੇ, ਅਠਾਨਵੇਂ ਸੱਤ ਸੌ ਚੌਵੀ ਉਨਾਨਵੇਂ ਦੋ ਛਪੰਜਾ। ਆਪਾਂ ਹੈਗਾ ਜੀ Sanghera ਪਿੰਡ, ਜ਼ਿਲ੍ਹਾ ਬਰਨਾਲਾ ਜੀ। ਧੰਨਵਾਦ ਜੀ ਵੀਰਾਂ ਦਾ ਸਾਰਿਆਂ ਦਾ।